ਆ ਰਿਹਾ ਜੀ ਪਾਣੀ ਲੁਧਿਆਣਾ ਦੇ ਹਲਕਾ ਵੈਸਟਡੇ ਨੇਲ ਦੇ ਆਉਣ ਵਾਲੇ ਇਲਾਕੇ ਜਵਾਨ ਨਗਰ ਇਲਾਕੇ ਵਿੱਚ ਲੋਕ ਇਸ ਗਰਮੀ ਦੇ ਮੌਸਮ ਜਾਂ ਪੀਣ ਦੇ ਪਾਣੀ ਨੂੰ ਲੈ ਕੇ ਕਾਫੀ ਪਰੇਸ਼ਾਨ ਨੇ ਉਹਨਾਂ ਦਾ ਕਹਿਣਾ ਹੈ ਕਿ ਪਾਈਪ ਖਰਾਬ ਹੋਣ ਦੇ ਚੱਲਦਿਆਂ ਘਰਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ ਉਹਨਾਂ ਨੇ ਇਲਾਕੇ ਦੇ ਵਿੱਚ ਗੰਦੇ ਪਾਣੀ ਵਿੱਚ ਸੀਵਰੇਜ ਦੇ ਮਿਲਣ ਦਾ ਵੀ ਜ਼ਿਕਰ ਕੀਤਾ ਤੇ ਕਿਹਾ ਕਿ ਕਈ ਜਗ੍ਹਾ ਤੇ ਸੀਵਰੇਜ ਜਿਹਾ ਮਿਲਿਆ ਹੋਇਆ ਪਾਣੀ ਉਹਨਾਂ ਦੇ ਘਰਾਂ ਵਿੱਚ ਆ ਰਿਹਾ ਜਿਸ ਨਾਲ ਬਿਮਾਰੀਆਂ ਲੱਗਦੀਆਂ ਨੇ ਇਸ ਮੌਕੇ ਸਥਾਨਕ ਲੋਕਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਪਿਛਲੇ 5 ਦਿਨਾਂ ਤੋਂ ਪੀਣ ਦਾ ਪਾਣੀ ਨਹੀਂ ਮਿਲ ਰਿਹਾ ਜਿਸ ਕਰਕੇ ਉਹ ਪਰੇਸ਼ਾਨ ਨੇ ਉਦਰੀ ਮੌਕੇ ਤੇ ਪਹੁੰਚੇ ਵਿਧਾਇਕ ਗੁਰਪ੍ਰੀਤ ਗੋਗੀਨਾ ਗੱਲ ਕੀਤੀ ਤਾਂ ਉਹਨਾਂ ਨੇ ਪਾਣੀ ਦੇ ਘਟ ਪੱਦਰ ਦਾ ਜ਼ਿਕਰ ਕਰਦੇ ਕਿਹਾ ਕਿ ਨਈ ਟਿਊਬਨ ਲਗਾ ਦਿੱਤੀ ਗਈ ਹੈ ਜਿਸ ਨੂੰ ਅੱਜ ਚਾਲੂ ਕਰ ਦਿੱਤਾ ਗਿਆ। ਲਗਾਤਾਰ ਪ੍ਰੇਸ਼ਾਨ ਨੇ ਕਿੰਨੇ ਦਿਨ ਹੋ ਗਏ ਨੇ ਪੰਜ ਦਿਨ ਹੋ ਗਿਆ ਜੀ ਪਾਣੀ ਦੀ ਪਰੇਸ਼ਾਨੀ ਕਰਕੇ ਬਹੁਤ ਦਿੱਕਤ ਆ ਰਹੀ ਹੈ ਕਿਉਂਕਿ ਪਹਿਲਾਂ ਤਾਂ ਸਾਨੂੰ ਬਿਜਲੀ ਨੇ ਪਰੇਸ਼ਾਨ ਕੀਤਾ ਹੁਣ ਸਾਨੂੰ ਪਾਣੀ ਪਛਾਨ ਕਰ ਰਿਹਾ ਹੈ। ਸਾਨੂੰ ਤਾਂ ਕੀ ਪਾਣੀ ਹੈ ਜਿਹੜੇ ਬਰਾਵੇਂ ਬਜ਼ੁਰਗ ਨੇ ਸਿਆਣੇ ਬੰਦੇ ਨੇ ਵਿਚਾਰੇ ਇੰਨੀ ਇੰਨੀ 85 ਸਾਲ ਦੀ ਉਮਰ ਹੋ ਗਈਆਂ ਨੇ ਜੇ ਹੁਣ ਪਾਣੀ ਦੀ ਦਿੱਕਤ ਕਰਕੇ ਕੋਈ ਇਹਨਾਂ ਨੂੰ ਪਰੇਸ਼ਾਨ ਕਰ ਮਗੇ ਹੋ ਗਈ ਤਾਂ ਦਿੱਕਤ ਹੋ ਗਈ। ਇਹਦਾ ਕੌਣ ਲੱਗਦਾ ਕਿ ਕਿੰਨੇ ਦਿਨਾਂ ਤੋਂ ਨਹੀਂ ਪਾਣੀ ਆਇਆ ਇਹ ਪੰਜ ਦਿਨਾਂ ਤੋਂ ਪਾਣੀ ਨਹੀਂ ਆ ਰਿਹਾ ਕਿਹੜਾ ਵਾਰਡ ਨੰਬਰ ਹੈ ਵਾਰਡ ਨੰਬਰ 68 ਹੈ ਜੀ ਵਾਰਡ ਨੰਬਰ 68 ਤੋਂ ਆਪਣੀ ਜਿਹੜੀ ਆਪਣੀ ਲੇਵਰ ਕੋਣੀ ਹੈ ਸਾਹਮਣੇ ਸਾਰੀ ਦੇਵਰ ਕੋਣੀ ਦੀ ਬਹੁਤ ਦਿੱਕਤ ਆ ਜੀ ਸਾਰਿਆਂ ਬਸੇ ਦਿੱਕਤ ਆ ਪਾਣੀ ਦੀ ਕਿੰਨੇ ਕਿ ਦਿਨਾਂ ਤੋਂ ਇਹ ਪੰਜ ਦਿਨ ਲਗਾਤਾਰ ਹੋ ਗਏ ਜੀ ਕਿਸੇ ਤੱਕ ਪਹੁੰਚ ਨਹੀਂ ਕੀਤੀ ਹੈਗੀ ਮੈਂ ਕਿਹਾ ਕਿਸੇ ਨੇ ਇੱਥੇ ਆ ਕੇ ਸੁਣਵਾਈ ਵੀ ਨਹੀਂ ਕੀਤੀ ਜੀ ਕਿਸੇ ਨੇ ਹਾਲ ਚਾਲ ਵੀ ਪੁੱਛੇ ਗੱਲ ਤੱਕ ਕੀ ਹਾਲ ਹੈ ਤੇਰਾ ਕੀ ਨਾਮ ਲਓ ਇਲਾਕੇ ਦੇ ਕਾਉਂਸਲਰ ਬੰਟੀ ਜੀ ਨੇ ਕਰੇ ਸਾਹ ਦੇਖੋ ਜੀ ਬਲਵਿੰਦਰ ਸਿੰਘ ਬੰਟੀ ਜਿਹੜੀ ਹੈਗੀ ਸੀ ਉਹਦੀ ਦੇ ਕਮਾਨ ਜਾਦੀ ਉਹਨਾਂ ਉਹਦੀ ਤਾਂ ਕਮਾਨੀ ਖਤਮ ਕਰ ਦਿੱਤੀ ਐ ਉਹਨਾਂ ਦੇ ਜਿਹੜੇ ਹੱਥ ਵਾ ਕੋਈ ਗੱਲਬਾਤ ਸੀਗੀ ਉਹਨਾਂ ਨੇ ਉਹ ਵੀ ਹੱਥ ਨਹੀਂ ਰਹਿਣ ਦੇ ਕੋਈ ਹਲਕੇ ਨੀ ਚਾਰਜ ਤੇ ਲਾਇਆ ਹੀ ਹੋਣੇ ਲੈ ਲਾਇਆ ਜੀ ਸਾਡੇ ਇੱਥੇ ਟੱਪਲ ਗਵਾਲੇ ਸੋਨੂੰ ਨੂੰ ਅੱਗੇ ਕੀਤਾ ਹੈ ਉਹ ਵੀ ਅੱਜ ਤੱਕ ਸਾਡੀ ਕਿਸੇ ਨੇ ਆਇਆ ਨਹੀਂ ਕਰੀ ਸਾਰ ਨਹੀਂ ਪੁੱਛੀ ਉਹਨਾਂ ਸਾਰ ਨਹੀਂ ਪੁੱਛੀ ਗੱਲੀ ਨਾ ਨਾ ਕਿਸੇ ਨੇ ਸਾਰ ਨਹੀਂ ਪੁੱਛੀ ਤਾਂ ਕਹੇ ਸਾਨੂੰ ਕੱਲ ਨੂੰ ਵੋਟਾਂ ਲੈਣ ਬਹੁਤ ਵੋਟਾਂ ਫਿਰ ਉਹ ਟਾਈਮ ਹੁਣ ਦੱਸੇ ਕਿ ਨਾ ਵੀ ਕਿਦਾਂ ਆਪਾਂ ਵੋਟਾਂ ਦੇਣੀਆਂ ਬਹੁਤ ਜੋ ਹੋ ਗਿਆ ਪਿਛਲੀ ਵਾਰ ਦੇਖਿਆ ਗਲਤੀਆਂ ਕਰ ਚੁੱਕੇ ਨੇ ਸਾਰੇ ਹੁਣ ਉਹ ਗਲਤੀ ਨਹੀਂ ਕਰਨਗੇ ਪਾਣੀ ਤੋਂ ਬਿਨਾ ਗੁਜ਼ਾਰਾ ਕਿਵੇਂ ਹੁੰਦਾ ਬਹੁਤ ਮੁਸ਼ਕਿਲ ਆ ਜੀ ਲੋਕਾਂ ਦੇ ਘਰੇ ਜਾਦਾ ਕਿ ਮੈਂ ਜੇ ਕਿਸੇ ਘਰ ਦੋ ਬਾਲਟੀਆਂ ਭਰੀਆਂ ਨੇ ਇੱਕ ਬਾਲਟੀ ਵਿਚਾਰੇ ਮਤਕਬ ਮੰਨਤਾ ਕਰਕੇ ਲੈ ਕੇ ਆਂਦੇ ਨੇ ਉਹ ਨਾ ਨਹੀਂ ਕਰਦੇ ਤਾਂ ਸਰਕਾਰ ਜਿਹੜੀ ਆ ਸਾਡੇ ਕੋ ਬੇਗੋ ਬਣਾਈ ਜਾਂਦੀ ਆ ਵੋਟਾਂ ਦੇ ਟਾਈਮ ਆ ਕੇ ਹੱਥ ਜੋੜ ਕੇ ਕਹਿੰਦੇ ਨੇ ਵੀ ਜੋ ਕੁਝ ਹੈਗਾ ਤੁਹਾਨੂੰ ਤੁਹਾਡੇ ਸਮਰਥ ਕਰਾਂਗੇ ਪਾਣੀ ਦਾ ਸਾਡਾ ਮਸਲਾ ਮਸਲਾ ਹੱਲ ਨਹੀਂ ਸੀਮਾ ਜੀ 5 ਦਿਨ ਹੋ ਗਏ ਜੀ ਪਾਣੀ ਨਹੀਂ ਆ ਰਿਹਾ ਤੇ ਸਾਨੂੰ ਪਾਣੀ ਦੀ ਬਹੁਤ ਦਿੱਕਤ ਆ ਗਈ ਜੇ ਨਹੀਂ ਪਾਣੀ ਅੱਜ ਆਇਆ ਤੇ ਅਸੀਂ ਸੜਕ ਤੇ ਜਾ ਕੇ ਬਹਿ ਜਾਣਾ ਧਰਨਾ ਦੇਣਾ ਲੱਗਦਾ ਵੀ ਰਾਜਸਥਾਨ ਨਾਲੋਂ ਵੀ ਮਾੜਾ ਹਾਲ ਹੋ ਰਿਹਾ ਬਹੁਤ ਬੁਰਾ ਹਾਲ ਹੈ ਜੀ ਰਾਜਸਥਾਨ ਚ ਤੇ ਆ ਰਿਹਾ ਪਰ ਇੱਥੇ ਤੇ ਆ ਹੀ ਨਹੀਂ ਰਿਹਾ ਹਾਂਜੀ ਰਾਜਸਥਾਨ ਚ ਸਭ ਪਾਣੀ ਆ ਰਿਹਾ ਇੱਥੇ ਆ ਹੀ ਨਹੀਂ ਰਿਹਾ ਇੰਨੀ ਬੁਰੀ ਹਾਲਤ ਹੈ ਕੀ ਕੰਮ ਕੀ ਮੰਗਦੇ ਹੋ ਪਾਣੀ ਕਿਉਂ ਨਹੀਂ ਉਹ ਕਹਿੰਦੇ ਆ ਕਿ ਪਤਾ ਨਹੀਂ ਪਿੱਛੇ ਹੀ ਨਹੀਂ ਪਾਣੀ ਆ ਰਿਹਾ ਤੇ ਲੱਗਦਾ ਵੀ ਰੋਟੀ ਪਾਣੀ ਤੋਂ ਵੀ ਬੰਦੇ ਬੱਚੇ ਓਕੇ ਸਕੂਲ ਜਾਣ ਤੋਂ ਵੀ ਲੱਗ ਹਾਂਜੀ ਹਾਂਜੀ ਰੋਟੀ ਪਾਣੀ ਸਾਇਆ ਸਭ ਕਮਾਂਕਾਰਾਂ ਤੋਂ ਹੀ ਉਹ ਹੋ ਰਿਹਾ ਓਕੇ ਹੋ ਰਿਹਾ ਕਿਦਾਂ ਕੰਮ ਪਾਣੀ ਤੋਂ ਬਿਨਾ ਕੋਈ ਕੰਮ ਹੀ ਨਹੀਂ ਹੁੰਦਾ ਕਿੰਨੇ ਦਿਨ ਦੀ ਪਰੇਸ਼ਾਨੀ ਚੱਲ ਰਹੀ ਥੱਲੇ ਸਾਨੂੰ 5 ਦਿਨ ਦੀ ਪਰੇਸ਼ਾਨੀ ਬਹੁਤ ਜ਼ਿਆਦਾ ਚੱਲ ਰਹੀ ਹੈ ਪਾਣੀ ਬਿਲਕੁਲ ਨਹੀਂ ਆ ਰਿਹਾ ਬਹੁਤ ਦਿੱਕਤ ਆ ਰਹੀ ਹੈ ਨਹਾਉਣ ਤੋਂ ਦੀ ਪਾਣੀ ਪੀਣ ਦੀ ਪੀਣ ਤੱਕ ਵੀ ਪਾਣੀ ਨਹੀਂ ਹੈਗਾ ਬਿਲਕੁਲ ਵੀ ਨਹੀਂ ਆ ਰਿਹਾ ਬਿਲਕੁਲ ਵੀ ਨਹੀਂ ਆ ਰਿਹਾ ਕਿੰਦਾ ਗੁਜ਼ਾਰਾ ਕਰਦੇ ਹਾਂ ਬਹੁਤ ਮੁਸ਼ਕਿਲ ਹੈ ਜੀ ਪੰਜ ਦਿਨਾਂ ਤੋਂ ਸਾਨੂੰ ਬਹੁਤ ਪ੍ਰੋਬਲਮ ਆ ਰਹੀ ਹੈ ਤਿੰਨ ਘਰਾਂ ਤੋਂ ਲੈ ਕੇ ਆ ਹਾਂ ਜੀ ਕਿਸੇ ਦੇ ਘਰੋਂ ਚ ਲੈਣੇ ਆ ਕਦੀ ਇੱਕ ਬਾਲਟੀ ਕਦੀ ਦੋ ਨਹੀਂ ਤੁਸੀਂ ਨਹੀਂ ਗਏ ਸੀਗੇ ਜੀ ਪਰ ਨਹੀਂ ਸੁਣਵਾਈ ਹੋਈ ਬਿਲਕੁਲ ਵੀ ਲੈ ਲਓ ਅੱਛਾ ਕੀ ਅਪੀਲ ਕਰਦੇ ਹੋ ਤੁਸੀਂ ਅਸੀਂ ਸਰਕਾਰ ਤੋਂ ਅਪੀਲ ਆ ਦੇਖੋ ਪਾਣੀ ਆ ਦੇਖੋ ਹਾਂਜੀ ਅਪੀਲ ਕਰਦੇ ਆ ਕਿ ਸਾਨੂੰ ਪਾਣੀ ਟਾਈਮ ਨਾਲ ਲਾਣਾ ਚਾਹੀਦਾ। ਪਾਣੀ ਦਾ ਪਾਣੀ ਆ ਰਿਹਾ ਜੀ। ਸਰ ਜਵਾਨ ਨਗਰ ਕੈਂਪ ਕੋ ਵਾਰਡ ਨੰਬਰ 68 ਦੇ ਵਿੱਚ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ ਕਹਿੰਦੇ ਪਾਣੀ ਨਹੀਂ ਮਿਲ ਰਿਹਾ ਹੈਗਾ ਪੀਣ ਵਾਲੇ ਪਾਣੀ ਤੋਂ ਵੀ ਓਕੇ ਨਹੀਂ ਪਿਛਲੇ ਪੰਜ ਦਿਨਾਂ ਤੋਂ। ਇਦਾਂ ਸੀਗਾ ਪਿੱਛੇ ਦੋ ਟਿਊਬਲ ਸਾਡੇ ਬ੍ਰੇਕਡਾਊਨ ਹੋ ਗਏ ਸੀਗੇ ਜਿਨ੍ਹਾਂ ਨੂੰ ਕੇ ਉਹ ਮੋੜ ਤੋਂ ਚਾਲੂ ਕਰਵਾ ਦਿੱਤਾ ਗਿਆ ਹੈ ਔਰ ਉਹਦੇ ਨਾਲ-ਨਾਲ ਇੱਕ ਐਂਟੀਸੀਪੇਸ਼ਨ ਲੋਆ ਇੱਕ ਨਵਾਂ ਟਿਊਬਲ ਅਸੀਂ ਅੱਜੋ ਸੈੱਟ ਇੰਸਟਾਲ ਕਰਨ ਜਾ ਰਹੇ ਹਾਂ। ਆਕੇ ਉੱਤੇ ਪਾਣੀ ਦੀ ਬਿਲਕੁਲ ਕਿਤੇ ਵੀ 1% ਵੀ ਦਿੱਕਤ ਨਹੀਂ ਰਹਿਣੀ ਹੈਗੀ ਸਿਰਫ 15 20 ਦਿਨਾਂ ਦੀ ਗੱਲ ਆ ਜਿੱਦ ਤਰੋ ਬੋਰ ਸਾਡਾ ਨਵਾਂ ਹੋ ਗਿਆ ਕਿਉਂਕਿ ਪਾਣੀ ਦਾ ਜਲ ਸਤਰ ਬਹੁਤ ਥੱਲੇ ਜਾ ਚੁੱਕਿਆ ਜਿਹਦੇ ਕਰਕੇ ਜਦੋਂ ਹੁਣ ਗਰਮੀ ਇੰਨੀ ਪੈ ਰਹੀ ਆ ਔਰ ਪਾਣੀ ਦਾ ਜਿਹੜਾ ਟ੍ਰੈਫਿਕ ਆ ਉਹ ਵੱਧ ਗਿਆ ਪਾਣੀ ਹਰ ਬੰਦੇ ਨੂੰ ਚਾਹੀਦਾ ਆਏਗਾ ਉਹਦੇ ਕਾਰਨ ਇਹ ਸਾਰਾ ਮਤਲਬ ਇਹ ਪ੍ਰੋਬਲਮ ਸਾਰੇ ਪੰਜਾਬ 'ਚ ਆਈ ਹੋਈ ਆ ਸਾਰੇ ਸ਼ਹਿਰਾਂ 'ਚ ਆਈ ਹੋਈ ਆ ਖਾਸ ਕਰਕੇ ਮੇਰੇ ਏਰੀਆ 'ਚ ਨਹੀਂ ਆਈ ਪਰ ਜਿਹੜੀ ਚੀਜ਼ ਮੇਰੀ ਨੌਲੇਜ ਆਂਦੀ ਆ ਮੈਨੂੰ ਜਿਵੇਂ ਕਪਿਲ ਸੋਨੂ ਜੀ ਨੇ ਦੱਸਿਆ ਸਾਡੇ ਵਾਰਡਨ ਚਾਰਜ ਨੇ ਉਸੇ ਟਾਈਮ ਅਸੀਂ ਨਵਾਂ ਟਿਊਬਲ ਦਾ ਉੱਥੇ ਆਰਡਰ ਕਰਾਇਆ ਹੈਗਾ ਜਿਹੜਾ ਕਿ ਅੱਜ ਮੈਂ ਫੌਰੀ ਤੌਰ ਤੇ ਉਦਘਾਟਨ ਕਰਨ ਜਾ ਰਿਹਾ ਹੈਗਾ ਔਰ ਇੱਕ ਅਸੀਂ ਗੁਰਦੇਵ ਨਗਰ ਲਾ ਰਹੇ ਹੈਗੇ ਆ ਬੱਬਲ ਜੀ ਬੈਠੇ ਨੇ ਨਾਲ ਮੇਰੇ ਤੇ ਕਹਿੰਦ ਮਤਲਬ ਅਸੀਂ ਜਿੱਥੇ ਜਿੱਥੇ ਸਾਨੂੰ ਪਾਣੀ ਦੀ ਪ੍ਰੋਬਲਮ ਆਉਂਦੀ ਹੈ ਉਸ ਤੇ ਨਵੇਂ-ਨਵੇਂ ਟਿਊਬਲ ਵੀ ਲਾ ਰਹੇ ਆ ਔਰ ਉਹਨਾਂ ਦੇ ਅਸੀਂ ਲੋਰਿੰਗ ਵੀ ਵਧਾ ਰਹੇ ਹੈਗੇ ਆ ਤਾਂ ਕਿ ਵੱਡੀ ਐਚਪੀ ਦੀਆਂ ਮੋਟਰਾਂ ਵੀ ਪਾ ਰਹੇ ਹੈਗੇ ਆ ਤਾਂ ਕਿ ਪਾਣੀ ਦਾ ਪ੍ਰੈਸ਼ਰ ਬਣ ਕੇ ਲੋਕਾਂ ਦੇ ਘਰਾਂ 'ਚ ਪਹੁੰਚ ਸਕੇ ਪ੍ਰੋਪਰ ਜੇ ਪਾਣੀ ਕਿਤੇ ਆ ਵੀ ਰਿਹਾ ਤੇ ਗੰਦਾ ਆ ਰਿਹਾ ਜੇ ਬਾਈ ਉਹੀ ਤੁਹਾਨੂੰ ਦੱਸਦਾ ਨਾ ਕਿਤੇ ਸੀਵਰੇਜ ਬੰਦ ਹੋਦਾ ਪਾਣੀ ਗੰਦਾ ਤਾਂ ਆਂਦਾ ਹੁੰਦਾ ਦੋਸਤ ਜੇ ਕਿਸੇ ਦਾ ਪਾਣੀ ਆਪਣਾ ਘਰ ਦਾ ਕਨੈਕਸ਼ਨ ਪਾਣੀ ਦਾ ਪੁਰਾਣੀ ਪੈ ਪਈ ਹੋਵੇ ਲੀਕ ਹੋਈ ਹੋਵੇ ਔਰ ਸੀਵਰੇਜ ਨਾਲ ਦੀ ਲੰਗਦੀ ਹੋਵੇ ਤਾਂ ਗੰਦਾ ਪਾਣੀ ਆਂਦਾ ਹੁੰਦਾ ਜਦੋਂ ਤੁਸੀਂ ਮੋਟਰ ਚਲਾਣੇ ਹੈਗੇ ਆ ਅਦਰਵਾਈਜ਼ ਟਿਊਬਲ ਦੇ ਰਾਹੀਂ ਜਿਹੜਾ ਧਰਤੀ ਚੋਂ ਪਾਣੀ ਆਂਦਾ ਉਹ ਗੰਦਾ ਨਹੀਂ ਹੁੰਦਾ ਹੈਗਾ ਉਹ ਸੀਵਰੇਜ ਦੀ ਮਿਕਸਿੰਗ ਹੋ ਕੇ ਆਂਦਾ ਉਹ ਤਾਂ ਹੀ ਆਂਦਾ ਹੈਗਾ ਜੇ ਉਸ ਘਰ ਦਾ ਜਾਂ ਉਸ ਗਲੀ ਚੋਂ ਕਿਸੇ ਦੇ ਘਰ ਦਾ ਕਨੈਕਸ਼ਨ ਸੀਵਰੇਜ ਚ ਲੰਗਦਾ ਹੋਵੇ اور ਪਾਣੀ ਦੀ ਲਾਈਨ ਦੇ ਨਾਲ ਫਿਰ ਪਾਣੀ ਦੀ ਲਾਈਨ ਕੋਈ ਲੀਕ ਹੋਈ ਹੋਵੇ ਉਹਦੇ ਵਿੱਚ ਮਿਕਸਿੰਗ ਹੋ ਕੇ ਜਾਂਦਾ ਹਨ ਮਸਲੇ ਦਾ ਹੱਲ ਜਲਦੀ ਕਰੂਗਾ ਬਿਲਕੁਲ 101 ਪਰਸੈਂਟ ਦੀ ਚੀਜ਼ ਬਹੁਤ ਸੀਰੀਅਸ ਮਟਰ ਹੈਗਾ ਇਹਦੇ ਉੱਤੇ ਮੈਂ ਸਾਰੇ ਹਾਇਰ ਅਥਾਰਟੀ ਲੈ ਕੇ ਉੱਥੇ ਆਪ ਜਾਵਾਂਗਾ ਤੇ ਸਰਵੇ ਕਰਕੇ ਜਿਹੜੀਆਂ ਜਿਹੜੀਆਂ ਪ੍ਰੋਬਲਮ ਨੇ ਉਹਨਾਂ ਨੂੰ ਹੱਲ ਕਰਾਂਗਾ